ਕਿ ਪਿੰਡ ਖਾਨਪੁਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਵੀ, ਜਿਹਦਾ ਨੰਬਰ ਹੈਗਾ i10 ਗੱਡੀ, ਨੰਬਰ ਹੈਗਾ PB 54D 0029 ਖੜ੍ਹੀ ਆ, ਜਿਹਦੇ ਵਿੱਚ ਸ਼ਰਾਬ ਲੱਦੀ ਹੋਈ ਆ। ਮੌਕੇ ਤੇ ਗੱਡੀ ਨੂੰ ਚੈੱਕ ਕੀਤਾ, ਚੈੱਕ ਕਰਨ ਤੇ ਉਦੋਂ 10 ਪੇਟੀਆਂ ਮੈਕਡੋਵਲ ਦੀਆਂ ਸੀਲਬੰਦ ਬਰਾਮਦ ਹੋਈਆਂ, ਜਿਨ੍ਹਾਂ ਤੇ ਮਾਰਕਾ ਜਿਹੜਾ ਬੈਚ ਨੰਬਰ ਆ ਕੋਈ ਨਹੀਂ ਲੱਗਾ ਹੋਇਆ ਸੀ, ਮਿਟਾਇਆ ਹੋਇਆ ਸੀਗਾ, ਪਰ ਉਹਦੇ ਉੱਤੇ ਫਾਰ ਸੇਲ ਇਨ ਪੰਜਾਬ ਲਿਖਿਆ ਹੋਇਆ ਸੀ। ਇਸ ਤੋਂ ਇਲਾਵਾ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਵੀ ਇਲੈਕਸ਼ਨ ਦੇ ਦਿਨ ਆ ਗਏ ਆ, ਪੰਚਾਇਤੀ ਚੋਣਾਂ ਦਾ ਅਨਾਉਂਸ ਹੋ ਗਈਆਂ ਵਾ। ਇਸ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਲਵਾਰਸ ਚੀਜ਼ ਗੱਡੀ ਖੜ੍ਹੀ ਆ ਕਿਤੇ, ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ ਤਾਂ ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ।
ਸਰ।
ਅੱਜ ASI Kuldeep Singh with police party Tanda Ram Sahay ਮੋੜ ਤੇ ਤੈਨਾਤ ਸੀ, ਜਿੱਥੇ ਉਸ ਨੂੰ ਇੱਕ ਲੋਕ ਸੇਵਕ ਨੇ ਇਤਲਾਹ ਦਿੱਤੀ ਕਿ ਪਿੰਡ ਖਾਨਪੁਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਵੀ, ਜਿਹਦਾ ਨੰਬਰ ਹੈਗਾ i10 ਗੱਡੀ, ਨੰਬਰ ਹੈਗਾ PB 54D 0029 ਖੜ੍ਹੀ ਆ, ਜਿਹਦੇ ਵਿੱਚ ਸ਼ਰਾਬ ਲੱਦੀ ਹੋਈ ਆ ਤੇ ਉਹਦਾ car ਦਾ ਪਿਛਲਾ ਟਾਇਰ ਪੈਂਚਰ ਆ। ਜੋ ਏਐਸਆਈ ਕੁਲਦੀਪ ਸਿੰਘ ਨੇ ਮੁਕੱਦਮਾ ਨੰਬਰ 153 ਐਕਸਾਈਜ਼ ਐਕਟ ਅਧੀਨ ਦਰਜ ਕਰਕੇ ਮੌਕੇ ਤੇ ਪੁੱਜਾ। ਮੌਕੇ ਤੇ ਗੱਡੀ ਨੂੰ ਚੈੱਕ ਕੀਤਾ, ਚੈੱਕ ਕਰਨ ਤੇ ਉਦੋਂ 10 ਪੇਟੀਆਂ ਮੈਕਡੋਵਲ ਦੀਆਂ ਸੀਲਬੰਦ ਬਰਾਮਦ ਹੋਈਆਂ, ਜਿਨ੍ਹਾਂ ਤੇ ਮਾਰਕਾ ਜਿਹੜਾ ਬੈਚ ਨੰਬਰ ਆ ਕੋਈ ਨਹੀਂ ਲੱਗਾ ਹੋਇਆ ਸੀ, ਮਿਟਾਇਆ ਹੋਇਆ ਸੀਗਾ, ਪਰ ਉਹਦੇ ਉੱਤੇ ਫਾਰ ਸੇਲ ਇਨ ਪੰਜਾਬ ਲਿਖਿਆ ਹੋਇਆ ਸੀ। ਇਸ ਤੋਂ ਇਲਾਵਾ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਵੀ ਇਲੈਕਸ਼ਨ ਦੇ ਦਿਨ ਆ ਗਏ ਆ, ਪੰਚਾਇਤੀ ਚੋਣਾਂ ਦਾ ਅਨਾਉਂਸ ਹੋ ਗਈਆਂ ਵਾ। ਇਸ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਲਵਾਰਸ ਚੀਜ਼ ਗੱਡੀ ਖੜ੍ਹੀ ਆ ਕਿਤੇ, ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ ਤਾਂ ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤੇ ਸ਼ਰਾਬ ਦੀਆਂ ਇੱਦਾਂ ਦੀਆਂ ਜੇ ਕੋਈ ਇੱਦਾਂ ਦੀ ਆਈ ਧਿਆਨ ਵਿੱਚ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ। ਧੰਨਵਾਦ।
ਉਹ ਮੈਂ ਰਸਤੇ ਸਿਰ ਤੇ ਬੋਲਦਾ ਸੀ, ਮੈਂ ਕਿਹਾ ਰਸਤੇ ਨਾਲ ਖਿੱਚ ਕੋਈ ਪਰੇ ਮਾਰ ਦੇਣੀ।
ਉਹਨਾਂ ਨੇ ਆਪਣੀ ਗੱਡੀ ਰੱਖ ਲਈ ਐਕਸਾਈਜ਼ ਵਾਲਿਆਂ ਨੇ।
ਹੁਣ ਕਿੱਦਾਂ ਕਰੀਏ?
ਹੁਣ ਇੱਕ ਹੱਲ ਹੋਰ ਹੈਗਾ, ਜਿੱਦਾਂ ਮੋੜੀ ਪਾ ਕੇ ਤੇ
ਮੋੜੀ ਕਿੱਥੋਂ ਨਿਕਲਣੀ?
ਮੈਂ ਰਸਤੇ ਸਿਰ ਤੇ ਬੋਲਦਾ, ਰਸਤਾ ਕੱਢ ਕੇ ਲੱਗੇ।
ਆਪਣੇ ਨਹੀਂ ਰਸਾ 'ਚ ਕੋਈ ਵੀ?
ਗੱਡੀ ਚੋਂ ਹੈ।
ਆਪਣੇ ਨਹੀਂ ਰਸਾ 'ਚ ਕੋਈ ਵੀ?
ਨਹੀਂ ਨਹੀਂ, ਆਪਣੇ ਦਾ ਗੱਲ ਨਾ ਬਣਦੇ ਤੇ ਤੁਹਾਡੇ ਕੋਲ ਹੈ ਨਹੀਂ ਕੋਈ ਪਿਆ।